ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਇੱਕ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਹੌਲਨਾਕ ਵਾਰਦਾਤ ਵਾਪਰੀ ਹੈ। ਪੂਰੇ ਪਿੰਡ ਦੇ ਵਿੱਚ ਸੁੰਨ ਪਸਰੀ ਹੋਈ ਹੈ ਤੇ ਲੋਕ ਡਰੇ ਸਹਿਮੇ ਹੋਏ ਨੇ। ਦਰਅਸਲ ਕਾਰ 'ਚ ਸਵਾਰ ਹੋ ਕੇ ਆਏ ਬਦਮਾਸ਼ਾਂ ਦੇ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਕਰਕੇ ਇੱਕ ਵਿਅਕਤੀ ਦੀ ਤਾਂ ਮੌਤ ਹੋ ਗਈ ਹੈ, ਜਦਕਿ ਇੱਕ ਮਹਿਲਾ ਗੰਭੀਰ ਜ਼ਖਮੀ ਹੈ ਜੋ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਈ ਗਈ ਹੈ। ਪਰ ਜਿਵੇਂ ਹੀ ਇਹ ਵਾਰਦਾਤ ਵਾਪਰਦੀ ਹੈ ਤਾਂ ਪਿੰਡ ਦੇ ਵਿੱਚ ਜਿਹੜੇ ਲੋਕ ਨੇ ਕਾਫੀ ਡਰ ਜਾਂਦੇ ਨੇ, ਸਹਿਮ ਜਾਂਦੇ ਨੇ। ਇਸ ਵਾਰਦਾਤ ਦੀ ਜਿਹੜੀ ਵੱਡੀ ਵਜ੍ਹਾ ਹੈ, ਉਹ ਪੁਰਾਣੀ ਰੰਜਿਸ਼ ਦੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਕਾਰ ਦੇ ਵਿੱਚ ਸਵਾਰ ਹੋ ਕੇ ਬਦਮਾਸ਼ ਆਉਂਦੇ ਨੇ ਅਤੇ ਪਿੰਡ ਦੇ ਵਿੱਚ ਰਹਿ ਰਹੇ ਮਨਜੀਤ ਸਿੰਘ ਨਾਮਕ ਸ਼ਖਸ ਦੇ ਘਰ ਦਾ ਦਰਵਾਜ਼ਾ ਖਟਖਟਾਉਂਦੇ ਨੇ ਅਤੇ ਮਨਜੀਤ ਸਿੰਘ ਦੀ ਜਿਹੜੀ ਪਤਨੀ ਹੈ ਹਰਮਨਦੀਪ ਕੌਰ, ਉਹ ਦਰਵਾਜ਼ਾ ਖੋਲ੍ਹਦੀ ਹੈ ਤੇ ਉਸ ਦੇ ਕੋਲੋਂ ਪੁੱਛਿਆ ਜਾਂਦਾ ਕਿ ਉਸ ਦਾ ਪਤੀ ਘਰ ਹੈ ਅਤੇ ਮਹਿਲਾ ਦੇ ਵੱਲੋਂ ਇਹ ਗੱਲ ਆਖ ਦਿੱਤੀ ਜਾਂਦੀ ਹੈ ਕਿ ਨਹੀਂ, ਉਹ ਇਸ ਵੇਲੇ ਘਰ ਨਹੀਂ ਹੈ, ਜਿਸ ਤੋਂ ਬਾਅਦ ਜਿਹੜੇ ਮੁਲਜ਼ਮ ਨੇ, ਬਦਮਾਸ਼ ਨੇ, ਉਹ ਘਰ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਫਿਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਅੱਧਾ ਦਰਜਨ ਤੋਂ ਵੱਧ ਜਿਹੜੀਆਂ ਕਿ ਗੋਲੀਆਂ ਚੱਲਦੀਆਂ ਨੇ, ਜਿਸ ਕਰਕੇ ਉਸ ਘਰ ਦੇ ਵਿੱਚ ਜਿਹੜਾ ਕਿ ਇੱਕ ਵਿਅਕਤੀ ਜੋ ਕੰਮ ਕਰਦਾ ਹੈਗਾ, ਉਹ ਵੀ ਗੋਲੀ ਲੱਗਣ ਦੀ ਵਜ੍ਹਾ ਕਰਕੇ ਜਿਹੜਾ ਕਿ ਉੱਥੇ ਜ਼ਖਮੀ ਹੋ ਜਾਂਦਾ। ਰਾਜਕੁਮਾਰ ਉਸ ਦਾ ਨਾਮ ਦੱਸਿਆ ਜਾਂਦਾ ਹੈਗਾ ਤੇ ਇੱਕ ਮਹਿਲਾ ਜੋ ਕਿ ਘਰ ਦੇ ਵਿੱਚ ਮੌਜੂਦ ਸੀ, ਹਰਮਨਦੀਪ ਕੌਰ ਉਸ ਦਾ ਨਾਮ ਹੈ, ਉਹ ਵੀ ਗੋਲੀ ਲੱਗਣ ਕਰਕੇ ਜ਼ਖਮੀ ਹੋ ਜਾਂਦੀ ਹੈ। ਦੋਵਾਂ ਨੂੰ ਹਸਪਤਾਲ ਦੇ ਵਿੱਚ ਜਿਹੜਾ ਕੀ ਹੈ ਤੁਰੰਤ ਲਿਜਾਇਆ ਜਾਂਦਾ ਹੈ, ਪਰ ਇੱਕ ਜਿਹੜਾ ਕਿ ਰਾਜਕੁਮਾਰ ਨਾਮਕ ਸ਼ਖਸ ਹੈ ਉਸ ਨੂੰ ਤਾਂ ਡਾਕਟਰ ਮ੍ਰਿਤਕ ਐਲਾਨ ਦਿੰਦੇ ਨੇ, ਪਰ ਜੋ ਮਹਿਲਾ ਹੈ ਉਹ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਸੋ ਜਿਸ ਤਰ੍ਹਾਂ ਦੇ ਨਾਲ ਇਹ ਵਾਰਦਾਤ ਵਾਪਰਦੀ ਹੈ ਤਾਂ ਪੁਰਾਣੀ ਰੰਜਿਸ਼ ਦੇ ਕਰਕੇ ਘਰ ਦੇ ਉੱਪਰ ਜਿਹੜੇ ਕਿ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ। ਉਧਰ ਇਸ ਮਾਮਲੇ ਦੀ ਜਿਹੜਾ ਪੁਲਿਸ ਨੂੰ ਸੂਚਨਾ ਮਿਲਦੀ ਹੈ ਤਾਂ ਪੁਲਿਸ ਮੌਕੇ ਦੇ ਉੱਪਰ ਪਹੁੰਚ ਕੇ ਵੱਖ-ਵੱਖ ਪਹਿਲੂਆਂ ਤੋਂ ਤਫਤੀਸ਼ ਆਰੰਭ ਦਿੰਦੀ ਹੈ। ਪੁਲਿਸ ਦੇ ਜਿਹੜੇ ਅਧਿਕਾਰੀ ਹੈਗੇ ਨੇ, ਉਹਨਾਂ ਨੇ ਜ਼ਿਕਰ ਕੀਤਾ ਹੈ ਕਿ 8 ਦੇ ਕਰੀਬ ਜਿਹੜੀ ਹੈ ਕਿ ਗੋਲੀਆਂ ਚੱਲੀਆਂ ਹੈਗੀਆਂ ਨੇ, ਜਿਸ ਤਰ੍ਹਾਂ ਨਾਲ ਪੀੜਤ ਪਰਿਵਾਰ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ, 6 ਤੇ ਜਿਹੜੇ ਹੋਲ ਬਰਾਮਦ ਹੋ ਗਏ ਨੇ ਤੇ 2 ਹੋਰ ਕਾਰਤੂਸ ਵੀ ਮਿਲੇ ਹੈਗੇ ਨੇ। ਪਰ ਲੋਕ ਕਾਫੀ ਜਿਹੜੇ ਕਿ ਉਹ ਡਰੇ ਹੋਏ ਨੇ ਪਿੰਡ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਇਹ ਵੱਡੀ ਵਾਰਦਾਤ ਵਾਪਰੀ ਹੈ। ਪਿੰਡ ਕਪੂਰਾ, ਮੋਗਾ ਦਾ ਪਿੰਡ ਕਪੂਰੇ ਦੇ ਵਿੱਚ ਇਹ ਸ਼ਰੇਆਮ ਜਿਹੜੀ ਹੈ ਕਿ ਗੋਲੀਆਂ ਚੱਲਣ ਦੀ ਵਾਰਦਾਤ ਬੀਤੀ ਸ਼ਾਮ ਦੀ ਦੱਸੀ ਜਾ ਰਹੀ ਹੈ ਅਤੇ ਪੀੜਤ ਪਰਿਵਾਰ ਨੇ ਹੁਣ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੀੜਤ ਮਹਿਲਾ ਨੇ ਕੀ ਕੁਝ ਆਖਿਆ, ਆਓ ਸੁਣਦੇ ਹਾਂ।
ਵੱਡੇ ਗੇਟ ਵਿੱਚ ਦੀ ਆਏ, ਕਹਿੰਦੇ ਅਸੀਂ ਤੇਰੇ ਘਰ ਵਾਲੇ ਨੂੰ ਮਿਲਣਾ। ਮੈਂ ਕਿਹਾ ਵੀ ਉਹ ਹੈ ਨਹੀਂ ਘਰੇ, ਤੁਸੀਂ ਦੂਜੇ ਗੇਟ ਆ ਜਾਓ। ਮੁੜ ਕੇ ਉਹ ਦੂਜੇ ਗੇਟ ਆਏ, ਮੇਰਾ ਬੇਟਾ ਕੋਲੇ, ਮੈਂ ਕਿਹਾ ਜਾ ਗੇਟ ਖੋਲ੍ਹਿਆ ਜਾ ਕੇ ਕਮਾ। ਜਦੋਂ ਗੇਟ ਖੋਲ੍ਹਣ ਲੱਗਿਆ, ਮੈਂ ਤਾਂ ਆ ਕੇ ਕੁੱਤਿਆਂ ਨੂੰ ਰੋਟੀ ਪਾਉਣ ਲੱਗ ਗਈ ਤੇ ਉਹ ਉਹ ਕਹਿੰਦੇ ਉਹਨਾਂ ਨੇ ਇੱਕਦਮ ਫਾਇਰ ਕੀਤਾ। ਉਹ ਜਦੋਂ ਕੱਢਿਆ, ਮੇਰੇ ਬੇਟੇ ਨੂੰ ਪਤਾ ਲੱਗ ਗਿਆ, ਉਹਨੇ ਹੱਥ ਮਾਰਿਆ, ਹੱਥ ਮਾਰਿਆ, ਇੰਨੇ ਨੂੰ ਅਸੀਂ ਆ ਕੇ ਗੇਟ ਭੇੜਤਾ। ਉਹ ਮੇਰੇ ਸੀਰੀ ਤਾਂ ਵਿਚਾਰੇ ਉਹਦੇ ਵੱਜੀ ਗੋਲੀ, ਪਤਾ ਨਹੀਂ ਕੀ ਹੋਇਆ, ਉਹ ਟਰੈਕਟਰ ਥੱਲੇ ਡਿੱਗ ਗਿਆ। ਮੇਰੇ ਆ ਗੇਟਾਂ ਦੇ ਵਿੱਚ ਦੀ ਵੱਜ ਕੇ ਮੇਰੇ ਗੋਲੀ ਇੱਥੇ ਵੱਜੀ ਹੈ।
ਕੌਣ ਸੀ, ਕੌਣ ਉਹ?
ਦੋ ਮੁੰਡੇ ਸੀਗੇ, ਮੈਨੂੰ ਨਹੀਂ ਪਤਾ, ਸਵਿਫਟ ਗੱਡੀ ਸੀ ਉਹਨਾਂ ਕੋਲੇ, ਦੋ ਸੀ ਮੁੰਡੇ, ਉਹਦੇ ਦਾੜੀ ਸੀ, ਇੱਦਾਂ ਲੰਮਾ ਜਿਹਾ ਮੁੰਡਾ ਸੀਗਾ, ਦੇਖ ਕੇ ਮੈਂ ਪਹਿਚਾਣ ਲੂੰਗੀ।
ਤੁਹਾਡੇ ਨਾਲ ਕਿਸੇ ਕੋਈ ਰੰਜਿਸ਼ ਸੀ ਕੋਈ?
ਰੰਜਿਸ਼ ਸਾਡੇ ਨਾਲ ਹੈਗੀ ਤਾਂ ਹੈਗੀ ਆ ਬਾਈ, ਇਹ ਵਿਸਕੀ ਜਾਂ ਰੂਬਲ ਦੇ ਕੰਮ ਹੋ ਸਕਦੇ ਆ। ਇਹਨਾਂ ਬੰਦਿਆਂ ਨੇ ਸਾਡਾ ਲਹੂ ਪੀ ਲਿਆ। ਹੋਰ ਵੀ ਹੋ ਸਕਦੇ ਆ, ਪਰ ਬਹੁਤ ਕੰਮ ਖਰਾਬ ਆ ਐਵੇਂ। ਸਾਡਾ ਤਾਂ ਸਾਰਾ ਪਰਿਵਾਰ ਹੀ ਇਹਨਾਂ ਨੇ ਖਰਾਬ ਕਰ ਦੇਣਾ ਸੀ। ਬਸ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਸਰਕਾਰ ਅੱਗੇ, ਭਗਵੰਤ ਮਾਨ ਸਾਹਿਬ ਉਹ ਸੁਣਦੇ ਆ, ਉਹ ਸੁਣ ਲੈਣ, ਮੇਰੇ ਨੂੰ ਨਿਆਂ ਦਿਵਾਇਆ ਜਾਵੇ।
ਉਧਰ ਜਦੋਂ ਮਾਮਲੇ ਸੰਬੰਧੀ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਮੌਕੇ ਦੇ ਉੱਪਰ ਡੀਐਸਪੀ ਸਮੇਤ ਉਹਨਾਂ ਦੀ ਪੂਰੀ ਟੀਮ ਪਹੁੰਚ ਜਾਂਦੀ ਹੈ ਤੇ ਘਰ ਦੇ ਵਿੱਚ ਜੋ ਸਥਿਤੀ ਸੀ ਉਸ ਦਾ ਜਾਇਜ਼ਾ ਲਿਆ ਜਾਂਦਾ ਤੇ ਨਾਲ ਹੀ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਜਿਹੜੇ ਬਦਮਾਸ਼ ਸਨ ਉਹ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਸਨ ਅਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ ਨੇ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਆਖਿਆ, ਆਓ ਸੁਣਦੇ ਹਾਂ।
ਮਨਜੀਤ ਸਿੰਘ ਨਾਂ ਦਾ ਵਿਅਕਤੀ ਹੈ, ਸਨ of Gurdev Singh, ਪਿੰਡ ਕਪੂਰੇ ਦਾ। ਉਹਦੇ ਇੱਕ ਅੱਜ ਗੱਡੀ ਚਿੱਟੇ ਰੰਗ ਦੀ ਇਟਿਓਸ ਸੀ, ਉਹਦੇ ਤੇ ਆਏ ਆ ਕੋਈ ਅਣਪਛਾਤੇ ਬੰਦੇ ਜਿਨ੍ਹਾਂ ਨੇ ਗੋਲੀ ਚਲਾਈ ਹੈ ਤੇ ਉਹਦੇ 'ਚ ਉਹ ਤੇ ਬਚ ਗਿਆ। ਪਰ ਉਹਦੇ ਨਾਲ ਅਕਸਰ ਕੰਮ ਕੁਮ ਕਰਨ ਇੱਕ ਆ ਜਾਂਦਾ ਹੁੰਦਾ ਸੀਗਾ ਰਾਜਕੁਮਾਰ ਨਾਂ ਦਾ ਵਿਅਕਤੀ, ਪਿੰਡ ਦਾ ਹੀ ਹੈ। ਤੇ ਉਹ ਅੱਜ ਕਿਤੇ ਉਹਦੇ ਕੋਲੋਂ ਦਵਾਈ ਵਾਸਤੇ ਪੈਸੇ ਲੈਣ ਆਇਆ ਸੀ ਤੇ ਉਹ ਗੋਲੀ ਤੋਂ ਚੱਲੀ ਤੇ ਉਹਦੇ ਉਹ ਗੋਲੀ ਲੱਗ ਗਈ ਉਹਦੇ 'ਚ, ਤੇ ਇੱਕ ਉਹਦੀ ਘਰ ਵਾਲੀ ਦੇ ਗੋਡੇ 'ਤੇ ਲੱਗੀ ਹੈ ਤੇ ਉੱਪਰ ਮਨਜੀਤ ਸਿੰਘ ਬਚ ਗਿਆ ਤੇ ਬਾਕੀ ਹਾਂ, ਰਾਜਕੁਮਾਰ ਜਿਹੜਾ ਸੀਗਾ ਉਹਦੇ ਘਰੇ ਅਕਸਰ ਕੰਮ ਕੁਮ ਕਰਦਾ ਹੁੰਦਾ ਸੀਗਾ ਤੇ ਉਹ ਪੈਸੇ ਲੈਣ ਆਇਆ ਸੀ, ਉਹਦੀ ਮੌਤ ਹੋ ਗਈ ਗੋਲੀ ਵੱਜਣ ਨਾਲ, ਤੇ ਇਸ ਸਾਈਡ ਤੇ ਵੱਜੀ ਤੇ ਇੱਧਰ ਦੀ ਨਿਕਲ ਗਈ।
ਮੌਤ ਵੀ ਹੋਈ ਹੈ ਕਿਸੇ ਦੀ? ਕਿੰਨੀਆਂ ਗੋਲੀਆਂ ਚੱਲੀਆਂ ਸਰ, ਕਾਰਨ ਕੀ ਰਿਹਾ?
ਉਹ 'ਚ 6 ਖਾਲੀ ਕਾਰਤੂਸ ਮਿਲੇ ਆ, 2 ਜਿਹੜੇ ਸੀਗੇ ਲਾਈਵ ਮਿਲੇ ਆ ਤੇ ਘਰਦਿਆਂ ਦੇ ਮੁਤਾਬਕ ਹੈ ਵੀ 8-9 ਗੋਲੀਆਂ ਚੱਲੀਆਂ।
ਤੇ ਕਾਰਨ ਕੀ ਰਿਹਾ ਸਰ, ਕੁਝ ਪਤਾ ਲੱਗਾ ਕੌਣ ਲੋਕ ਸੀ?
ਕਾਰਨ ਹਜੇ ਸਟਿਲ ਅਸੀਂ ਆਪਦੀ ਤਫਤੀਸ਼ ਕਰ ਰਹੇ ਹਾਂ। ਟੀਮਾਂ ਬਣਾ ਕੇ ਅਸੀਂ CIA ਦੀਆਂ ਤੇ ਥਾਣੇ ਤੋਂ ਭੇਜੇ ਹੋਏ ਆ, ਅੱਡ ਅੱਡ ਦਿਸ਼ਾਵਾਂ 'ਚ ਕੈਮਰੇ ਚੈੱਕ ਕਰ ਰਹੇ ਆ। ਜਿਵੇਂ ਹੀ ਕੋਈ ਲਾਹੇਵੰਦ ਸੂਚਨਾ ਮਿਲੂ ਤੁਹਾਨੂੰ ਉਹਦੇ ਨਾਲ ਦੀ ਨਾਲ ਦੇ।
ਇਹ ਕਿੰਨੇ ਲੋਕ ਆਏ ਸੀਗੇ ਜੀ ਡੀਓ 'ਚ?
3-4 ਜਣੇ ਸੀ।
ਕੋਈ ਰੰਜਿਸ਼ ਸੀ ਪੁਰਾਣੀ ਇਹਨਾਂ ਦੀ?
ਹਜੇ ਤੱਕ ਇਹ ਆਪ ਹੀ ਸਦਮੇ 'ਚ ਆ, ਹਜੇ ਇਹਦੇ ਦਿਮਾਗ 'ਚ ਕੁਛ ਨਹੀਂ ਆ ਰਿਹਾ ਤੇ ਉਹ ਅਦਰਵਾਈਜ਼ ਉਹ ਕਹਿ ਰਿਹਾ ਵੀ ਸਾਡੀ ਕੋਈ ਇਹੋ ਜਿਹੀ ਕੋਈ ਗੱਲਬਾਤ ਤਾਂ ਹੈ ਨਹੀਂ।
ਅੱਗੇ ਤਫਤੀਸ਼ ਦੇਖੋ, ਤਫਤੀਸ਼ ਦਾ ਪਾਰਟ ਆ ਉਹ 'ਚ ਕੀ ਕੀ।
ਜਿਸ ਤਰ੍ਹਾਂ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ, ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਸੁਰੱਖਿਆ ਇੰਤਜ਼ਾਮਾਂ ਤੇ, ਕਿਉਂਕਿ ਜੇਕਰ ਬਦਮਾਸ਼ ਨੇ ਸਰਗਰਮ ਨੇ ਤਾਂ ਫਿਰ ਇਹਨਾਂ ਦੇ ਕੋਲ ਅਸਲਾ ਕਿਵੇਂ ਆ ਜਾਂਦਾ? ਹਾਲਾਂਕਿ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਕਿ ਪੁਲਿਸ ਦੇ ਨਾਕੇ ਆਪਾਂ ਲੱਗੇ ਦੇਖਦੇ ਹੈਗੇ ਆ ਤੇ ਨਾਲ ਹੀ ਪੀਸੀਆਰ ਟੀਮਾਂ ਦੀ ਗਸ਼ਤ ਵੀ ਹੁੰਦੀ ਆ, ਫਿਰ ਕਿਵੇਂ ਇਹ ਜਿਹੜੇ ਕਿ ਬਦਮਾਸ਼ ਨੇ ਆਸਾਨੀ ਨਾਲ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਜਾਂਦੇ ਨੇ? ਸੋ ਲੋੜ ਹੈ ਸੁਰੱਖਿਆ।